ਦੇ ਵਿੱਚ ਲੈ ਗਿਆ। ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ, ਮੇਰੀ ਵਿਦਿਆ ਕਹਿੰਦੀ ਹੈ ਤੁਹਾਡਾ ਘੋੜਾ ਤੁਹਾਡਾ ਘਾਈ ਲੈ ਕੇ ਗਿਆ ਹੈ। ਕਹਿਣ ਲੱਗਾ, ਹਾਂ, ਇਹ ਵੀ ਸੱਚ ਹੈ। ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ, ਸੌਂਦੇ ਖਾਂ ਦਰੋਗੇ ਸਮੇਤ ਸ਼ਾਹਜਹਾਨ ਬਾਦਸ਼ਾਹ ਉਹ ਸਾਰਿਆਂ ਨੂੰ ਸ਼ਰਾਬੀ ਕਰਕੇ, ਚਾਬੀਆਂ ਜੇਬਾਂ ਦੇ ਵਿੱਚੋਂ ਕੱਢ ਕੇ ਅੰਦਰ ਬੰਦ ਕਰਕੇ ਜੰਦਰੇ ਮਾਰ ਕੇ ਚਲੇ ਗਿਆ। ਕਹਿਣ ਲੱਗਾ, ਹਾਂ, ਇਹ ਵੀ ਸੱਚ ਹੈ। ਔਰ ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ, ਸੌਂਦੇ ਖਾਂ ਦਰੋਗੇ ਨੂੰ ਉਸ ਕਸੇਰੇ ਨੇ, ਉਸ ਘਾਈ ਨੇ ਲਾਲਚ ਦਿੱਤਾ, ਜਿਹੜੀ ਤਨਖਾਹ ਮਿਲਦੀ ਸੀ ਉਹ ਸੌਂਦੇ ਖਾਂ ਦਰੋਗੇ ਦੇ ਕੋਲ ਜਮ੍ਹਾਂ ਹੈ। ਝੂਠਾ ਹੋ ਗਿਆ ਸੌਂਦੇ ਖਾਂ ਦਰੋਗਾ, ਅੱਖਾਂ ਨੀਵੀਆਂ ਕਰ ਲਈਆਂ, ਕਿਉਂਕਿ ਜੋ ਬਹਾਦਰ ਬਾਬਾ ਬਿਧੀ ਚੰਦ ਨੇ ਬੋਲਿਆ ਉਹ ਸੱਚ ਹੈ। ਹੁਣ ਸ਼ਾਹਜਹਾਨ ਬਾਦਸ਼ਾਹ ਕਹਿਣ ਲੱਗਾ ਕਿ ਇਹ ਘੋੜਾ ਦੁਬਾਰਾ ਕਿਲੇ ਦੇ ਵਿੱਚ ਕਿਵੇਂ ਆ ਸਕਦਾ ਹੈ? ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ ਕਿ ਰਾਤ ਹੋਣ ਦਿਓ, ਜਿੱਦਾਂ ਦੇ ਮਾਹੌਲ ਦੇ ਵਿੱਚੋਂ ਪਹਿਲਾ ਘੋੜਾ ਗਿਆ ਉਸੇ ਤਰ੍ਹਾਂ ਦਾ ਮਾਹੌਲ ਬਣਾਉਣਾ ਪਵੇਗਾ। ਰਾਤ ਹੋ ਗਈ। ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ, ਜਿਵੇਂ ਉਸ ਦਿਨ ਕਮਰਿਆਂ ਅੰਦਰ ਤੁਹਾਨੂੰ ਬੰਦ ਕੀਤਾ ਸੀ ਘਾਈ ਨੇ, ਕਸੇਰੇ ਨੇ, ਉਸੇ ਤਰ੍ਹਾਂ ਤੁਹਾਨੂੰ ਅੰਦਰ ਬੰਦ ਹੋਣਾ ਪਵੇਗਾ। ਕਹਿਣ ਲੱਗੇ, ਠੀਕ ਹੈ। ਬਹਾਦਰ ਬਾਬਾ ਬਿਧੀ ਚੰਦ ਨੇ ਸਾਰਿਆਂ ਨੂੰ ਜੰਦਰੇ ਲਾ ਕੇ ਅੰਦਰ ਕਰ ਦਿੱਤਾ ਬੰਦ। ਸ਼ਾਹਜਹਾਨ ਬਾਦਸ਼ਾਹ ਨੂੰ ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ ਕਿ ਤੂੰ ਉਸ ਉੱਪਰ ਸੰਮਣ ਬੁਰਜ ਦੇ ਉੱਪਰ ਜਾ ਕੇ ਬੈਠ ਜਾ, ਮੈਂ ਤੁਹਾਨੂੰ ਚੋਰ ਦਿਖਾਉਣਾ ਹੈ, ਤੁਹਾਡੇ ਘੋੜਿਆਂ ਦਾ ਚੋਰ ਕਿਹੜਾ ਹੈ। ਸਾਰਿਆਂ ਨੂੰ ਕਰ ਦਿੱਤਾ ਬੰਦ। ਬਹਾਦਰ ਬਾਬਾ ਬਿਧੀ ਚੰਦ ਨੇ ਬਿਠਾ ਦਿੱਤਾ ਸੰਮਣ ਬੁਰਜ ਦੇ ਵਿੱਚ ਸ਼ਾਹਜਹਾਨ ਬਾਦਸ਼ਾਹ ਨੂੰ। ਹੁਣ ਬਹਾਦਰ ਬਾਬਾ ਬਿਧੀ ਚੰਦ ਨੇ ਕਹਿਣ ਲੱਗਾ, ਮੈਂ ਦੱਸਦਾ ਏ ਉਹ ਘਾਈ ਘੋੜਾ ਲੈ ਕੇ ਕਿਵੇਂ ਗਿਆ। ਹੀਰਿਆਂ ਜੜੀ ਕਾਠੀ ਗੁਲਬਾਗ ਘੋੜੇ ਤੇ ਬਹਾਦਰ ਬਾਬਾ ਬਿਧੀ ਚੰਦ ਨੇ ਪਾਈ ਹੈ। ਘੋੜੇ ਤੇ ਹੋ ਗਿਆ ਸਵਾਰ, ਲਾਈ ਘੋੜੇ ਨੂੰ ਅੱਡੀ। ਸ਼ਾਹਜਹਾਨ ਬਾਦਸ਼ਾਹ ਨੂੰ ਮੁਖਾਤਬ ਹੋ ਕੇ ਕਹਿਣ ਲੱਗਾ, ਓ ਸ਼ਾਹਜਹਾਨ ਬਾਦਸ਼ਾਹ, ਤੇਰਾ ਘੋੜਾ ਪਹਿਲਾਂ ਵੀ ਘਾਈ ਬਣ ਕੇ ਮੈਂ ਲਗਿਆ ਸੀ। ਮੈਂ ਛੇਵੇਂ ਗੁਰੂ ਦਾ ਸਿੱਖ ਬਿਧੀ ਚੰਦ ਹਾਂ, ਮੈਂ ਕੋਈ ਪੰਡਤ ਨਜੂਮੀਆ ਨਹੀਂ, ਕੋਈ ਘਾਈ ਕਸੇਰਾ ਨਹੀਂ। ਪਹਿਲਾ ਘੋੜਾ ਵੀ ਮੈਂ ਲੈ ਕੇ ਗਿਆ ਸੀ, ਆ ਦੂਸਰਾ ਘੋੜਾ ਵੀ ਮੈਂ ਲੈ ਕੇ ਚੱਲਿਆ। ਬਹਾਦਰ ਬਾਬਾ ਬਿਧੀ ਚੰਦ ਜੋ ਕੁਝ ਸ਼ਾਹਜਹਾਨ ਬਾਦਸ਼ਾਹ ਨੂੰ ਆਖ ਰਿਹਾ ਹੈ, ਜਥਾ ਆਪ ਜੀ ਦੀ ਸੇਵਾ ਵਿੱਚ ਹੈ, ਇਉਂ ਕਹਿ ਰਿਹਾ।
ਹੋ ਗਿਆ ਸੀ ਵੇਲਾ ਜਦੋਂ ਅੱਧੀ ਰਾਤ ਦਾ, ਸ਼ੇਰ ਵਾਂਗ ਬੁੱਕ ਕੇ ਸੀ ਸਿੱਖ ਆਖਦਾ, ਸ਼ੇਰ ਵਾਂਗ ਬੁੱਕ ਕੇ ਸੀ ਸਿੱਖ ਆਖਦਾ।
ਲੱਗਦਾ ਲਗਾ ਲੈ ਜਿਹੜਾ ਜ਼ੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਹੋ ਗਿਆ ਸੀ ਵੇਲਾ ਜਦੋਂ ਅੱਧੀ ਰਾਤ ਦਾ, ਸ਼ੇਰ ਵਾਂਗ ਬੁੱਕ ਕੇ ਤੇ ਸਿੱਖ ਆਖਦਾ, ਸ਼ੇਰ ਵਾਂਗ ਬੁੱਕ ਕੇ ਤੇ ਸਿੱਖ ਆਖਦਾ।
ਲੱਗਦਾ ਲਗਾ ਲੈ ਜਿਹੜਾ ਜ਼ੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਸੂਰਮੇ ਨੀ ਜਾਂਦੇ ਕਦੇ ਚੋਰੀ ਨੱਸ ਕੇ, ਜਾਣ ਲੱਗਾ ਚੱਲਿਆ ਮੈਂ ਤਾਈਓ ਦੱਸ ਕੇ, ਜਾਣ ਲੱਗਾ ਚੱਲਿਆ ਮੈਂ ਤਾਈਓ ਦੱਸ ਕੇ।
ਸਮਝੀਂ ਨਾ ਮੈਨੂੰ ਕਿਤੇ ਹੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਘੋੜੇ ਤੁਸਾਂ ਖੋਹੇ ਸੀ ਕਰੋੜੀ ਮੱਲ ਤੋਂ, ਲੁੱਟਦਾ ਸਿੱਖਾਂ ਨੂੰ ਭਲਾ ਕਿਹੜੀ ਗੱਲ ਤੋਂ, ਲੁੱਟਦਾ ਸਿੱਖਾਂ ਨੂੰ ਭਲਾ ਕਿਹੜੀ ਗੱਲ ਤੋਂ।
ਜੱਗ ਤੋਂ ਨਿਆਰੀ ਮੇਰੀ ਤੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਮੈਨੂੰ ਬੜਾ ਢੰਗ ਭੇਸ ਬਦਲਣ ਦਾ, ਨਾਮ ਬਿਧੀ ਚੰਦ ਤੇ ਜਹਾਨ ਜਾਣਦਾ, ਨਾਮ ਬਿਧੀ ਚੰਦ ਤੇ ਜਹਾਨ ਜਾਣਦਾ।
ਦੇਸ਼ 'ਚ ਮਚਾਇਆ ਤੁਸਾਂ ਸ਼ੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਪਹਿਲਾ ਘੋੜਾ ਕਾਈ ਬਣ ਕੇ ਮੈਂ ਖੜਿਆ, ਦੂਸਰੇ ਦੇ ਉੱਤੇ ਮੈਂ ਬੈਠਾ ਹਾਂ ਚੜ੍ਹਿਆ, ਦੂਸਰੇ ਦੇ ਉੱਤੇ ਮੈਂ ਬੈਠਾ ਹਾਂ ਚੜ੍ਹਿਆ।
ਝੂਰਦਾ ਹੈ ਝੂਰੇ ਜੈਸੇ ਮੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਹੁਣ ਕਾਹਤੋਂ ਬਹੁਤੀਆਂ ਲਗਾਵਾਂ ਦੇਰੀਆਂ, ਭਾਈ ਰੂਪੇ ਹੁੰਦੀਆਂ ਉਡੀਕਾਂ ਮੇਰੀਆਂ, ਭਾਈ ਰੂਪੇ ਹੁੰਦੀਆਂ ਉਡੀਕਾਂ ਮੇਰੀਆਂ।
ਜੈਸੇ ਡੀਕੇ ਚੰਦ ਨੂੰ ਚਕੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਇੰਨੀ ਕਹਿ ਕੇ ਘੋੜਾ ਜ਼ੋਰ ਦੀ ਭਜਾ ਲਿਆ, ਰਾਵੀ ਵਾਲੇ ਪਾਸੇ ਕੰਧ ਤੋਂ ਟਪਾ ਲਿਆ, ਰਾਵੀ ਵਾਲੇ ਪਾਸੇ ਕੰਧ ਤੋਂ ਟਪਾ ਲਿਆ।
ਸੱਚੇ ਨੇ ਕਵੀਸ਼ਰਾਂ ਦੇ ਬੋਲ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਹਾਂ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ, ਪਹਿਲਾ ਘੋੜਾ ਵੀ ਮੈਂ ਲੈ ਕੇ ਗਿਆ ਸੀ ਤੇ ਆਹ ਵੀ ਮੈਂ ਲੈ ਕੇ ਗਿਆ ਏ। ਭਾਈ ਕੇ ਰੂਪੇ ਅੰਦਰ ਮੇਰੇ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਬੈਠੇ ਨੇ, ਜੇ ਤੇਰੇ ਵਿੱਚ ਤਾਕਤ ਹੈ ਤੇ ਆ ਕੇ ਇਹ ਘੋੜੇ ਉੱਥੋਂ ਲੈ ਆਵੀਂ। ਬਹਾਦਰ ਬਾਬਾ ਬਿਧੀ ਚੰਦ ਨੇ ਲਾਈ ਅੱਡੀ, ਟਪਾਈ ਕਿਲੇ ਦੀ ਕੰਧ, ਰਾਵੀ ਦੇ ਵਿੱਚ ਮਾਰੀ ਛਾਲ ਘੋੜੇ ਗੁਲਬਾਗ ਨੇ ਔਰ ਮੰਜ਼ਲਾਂ ਨੂੰ ਮਾਰਦਾ ਹੋਇਆ ਬਹਾਦਰ ਬਾਬਾ।